ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਬਾਬਾ ਗੁਰਦਿਆਲ ਜੀ ਦੇ ਡੇਰੇ ਤੇ, ਜਿੱਥੇ ਕਿ ਸ਼੍ਰੋਮਣੀ ਅ, ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਵਿਸ਼ੇਸ਼ ਤੌਰ ਤੇ ਦਰਸ਼ਨਾਂ ਨੂੰ ਅ, ਇੱਥੇ ਪਹੁੰਚ ਰਹੇ ਨੇ ਤੇ ਆਪਾਂ ਹੁਣ ਹਰਜਿੰਦਰ ਸਿੰਘ ਧਾਮੀ ਸਾਹਿਬ ਨਾਲ ਗੱਲਬਾਤ ਕਰਾਂਗੇ। ਅੱਜ ਇਸ ਡੇਰੇ ਤੇ ਅ, ਨਤਮਸਤਕ ਹੋਣ ਵਾਸਤੇ ਪਹੁੰਚੇ ਨੇ ਤੇ ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ।
ਇਹ ਸਥਾਨ ਜਿੱਥੇ ਆਪਾਂ ਖੜੇ ਹਾਂ, ਇਹ ਭਗਤੀ ਤੇ ਸ਼ਕਤੀ ਦਾ ਪਵਿੱਤਰ ਸੋਮਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਰਥਾਏ। ਤੇ ਇੱਥੇ ਆ ਕੇ ਮੈਂ ਹਰ ਸਾਲ ਹੀ ਆਉਣਾ, ਤੇ ਪਰ ਇੱਕ ਜਿਹੜੀ ਬਸ ਸਭ ਤੋਂ ਵੱਡਾ ਵਿਲੱਖਣ ਪਾਉਂਦੇ ਆ, ਇਹ ਸਾਲਾਨਾ ਇੱਕ ਜੋੜ ਮੇਲਾ ਲਗਭਗ ਕਾਫੀ ਦਿਨ ਜਿਹੜਾ ਇੱਥੇ ਕਥਾ ਕੀਰਤਨ ਦੇ ਰੂਪ ਦੇ ਵਿੱਚ ਤੇ ਉਹਦੇ ਨਾਲ ਦੀ ਨਾਲ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਉਹ ਵੀ ਸ਼ਮੂਲੀਅਤ ਕਰਦੀਆਂ। ਤੇ ਮੈਂ ਸੰਤ ਬਾਬਾ ਗੁਰਦਿਆਲ ਸਿੰਘ ਜੀ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹ ਉਸ ਪਵਿੱਤਰ ਸਿਧਾਂਤ ਤੇ ਵੀ ਪਹਿਰਾ ਦਿੰਦੇ ਆ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਪਹਿਰਾ ਦਿੱਤਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਉਹਨਾਂ ਅਸੂਲਾਂ ਦੇ ਉੱਤੇ ਆਪ ਧਾਰਨੀ ਵੀ ਆ ਤੇ ਬਾਕੀ ਲੁਕਾਈ ਨੂੰ ਵੀ ਇਸ ਸਥਾਨ ਦੇ ਨਾਲ ਨਹੀਂ ਗੁਰੂ ਦੇ ਨਾਲ ਜੋੜਦੇ ਆ। ਸੋ ਅੰਮ੍ਰਿਤ ਸੰਚਾਰ ਵੀ ਹੁੰਦੇ ਆ ਤੇ ਕਥਾ ਕੀਰਤਨ ਵੀ ਹੁੰਦੀ ਆ, ਮਹਾਨ ਨਗਰ ਕੀਰਤਨ ਵੀ ਹਰ ਸਾਲ ਨਿਕਲਦਾ। ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਇੱਥੇ ਪੂਰੀ ਤੌਰ ਦੇ ਉੱਤੇ ਆ ਜਿਹੜਾ ਆਪਾਂ ਹੁਣ ਹਾਲ ਦੇ ਵਿੱਚ ਖੜੇ ਆ, ਦੀਵਾਨ ਹਾਲ, ਇਹ ਬਹੁਤ ਖੂਬਸੂਰਤ ਜਿਵੇਂ ਵਿਦੇਸ਼ਾਂ ਦੀ ਧਰਤੀ ਤੇ ਬਣੇ ਹੁੰਦੇ ਆ ਐਵੇਂ ਦਾ। ਤੇ ਇੱਕ ਅਕਸਰ ਸਿਆਣੇ ਕਹਿੰਦੇ ਜਿਹੜਾ ਐਨਵਾਇਰਮੈਂਟ ਆ ਉਹ ਮਨੁੱਖ ਨੂੰ ਪ੍ਰਭਾਵਿਤ ਵੀ ਕਰਦਾ ਸਰੀਰਕ ਤੌਰ ਤੇ। ਤੇ ਮੈਂ ਇੱਥੇ ਮਹਿਸੂਸ ਕਰਦਾ ਵੀ ਜਿੰਨੀ ਸ਼ਾਂਤੀ ਦੇ ਨਾਲ ਇਹ ਸਥਾਨ ਬਣਾਏ ਤੇ ਜਿੰਨੀ ਸ਼ਾਂਤੀ ਦੇ ਨਾਲ ਇੱਥੇ ਸਮਾਗਮ ਚੱਲਦੇ ਆ, ਉਹ ਵੀ ਇੱਕ ਵਿਲੱਖਣ ਪੱਖ ਆ। ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਸਥਾਨ ਨੂੰ ਤੇ ਗੁਰੂ ਸਿਧਾਂਤ ਤੇ ਜਿਹੜਾ ਬਾਬਾ ਜੀ ਪਹਿਰਾ ਦਿੰਦੇ ਆ, ਇਹਨਾਂ ਨੂੰ ਸਤਿਗੁਰੂ ਜੀ ਦੇਹ ਅਰੋਗਤਾ ਤੰਦਰੁਸਤੀ ਤੇ ਪੰਥ ਦੇ ਨਾਲ ਹਮੇਸ਼ਾ ਹੀ ਜੁੜੇ ਰਹਿੰਦੇ ਆ ਤੇ ਸਤਿਗੁਰੂ ਜੀ ਇਦਾਂ ਹੀ ਜੋੜ ਕੇ ਰੱਖਣ। ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਾਡੀਆਂ ਸਾਰੀਆਂ ਸਟੇਜਾਂ ਦੇ ਇਹ ਸ਼ਿੰਗਾਰ ਵੀ ਹੁੰਦੇ ਆ। ਜਦੋਂ ਵੀ ਕੋਈ ਵੱਡੇ ਸਮਾਗਮ ਸ਼ਤਾਬਦੀ ਦੇ ਆਉਂਦੇ ਆ, ਉਦੋਂ ਬਾਬਾ ਜੀ ਉਚੇਚੇ ਤੌਰ ਤੇ ਸਾਡੇ ਬੁਲਾਰੇ ਵੀ ਹੁੰਦੇ ਉੱਥੇ। ਤੇ ਮੈਂ ਅੱਜ ਬੇਨਤੀ ਵੀ ਕਰਨ ਆਇਆ, ਆਇਆ ਤਾਂ ਮੈਂ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਆ, ਪਰ ਬਾਬਾ ਜੀ ਨੂੰ ਨਿਮਰਤਾ ਸਹਿਤ ਬੇਨਤੀ ਵੀ ਕੀਤੀ ਆ ਕਿ ਜਿਹੜੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਜਿਹੜੇ ਸਤਿਗੁਰੂ ਜੀ ਦੇ ਸ਼ਹੀਦੀ ਗੁਰਪੁਰਬ ਆ ਰਹੇ ਉਹਦੇ ਵਿੱਚ ਅਨੰਦਪੁਰ ਸਾਹਿਬ ਸ਼ਮੂਲੀਅਤ ਵੀ ਕਰਨ। ਤਾਂ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ, ਆਹ ਜਿਹੜੇ ਸਮਾਗਮ ਇਸ ਸਾਲ ਬਾਬਾ ਜੀ ਨੇ ਰੱਖੇ ਆ, ਉਹ ਸਾਰੇ ਵੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸੰਬੰਧਿਤ ਰੱਖੇ ਆ। ਤੋ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਦੋ ਦਿਨ ਹਜ਼ੂਰ ਸਾਹਿਬ ਤਖਤ ਸ੍ਰੀ ਹਜ਼ੂਰ ਸਾਹਿਬ ਜਾਣਾ ਆ, ਇਸ ਕਰਕੇ ਮੈਂ ਆਉਣਾ ਤਾਂ ਸੱਤ ਤਰੀਕ ਨੂੰ ਸੀ, ਬਾਬਾ ਜੀ ਨਾਲ ਵਾਅਦਾ ਵੀ ਕੀਤਾ ਸੀ, ਪਰ ਜਿਵੇਂ ਹੋਣ ਕਰਕੇ ਮੈਂ ਬਾਬਾ ਜੀ ਕੋਲ ਵੀ ਖਿਮਾ ਮੰਗੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਸਥਾਨ ਸਾਡਾ ਸਿੱਖੀ ਦਾ ਸੋਮਾ ਇਸੇ ਤਰ੍ਹਾਂ ਪ੍ਰਫੁੱਲਤ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਲਵੰਤ ਸਿੰਘ ਬਲਵੰਤ ਸਿੰਘ ਰਾਜੋਆਣਾ ਦੀ ਲੈ ਕੇ ਮਾਮਲੇ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਸੈਂਟਰ ਕੇਂਦਰ ਨੂੰ ਫਟਕਾਰ ਲਈ?
ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ ਕਿਉਂਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਬਰਕਰਾਰ ਆ ਤੇ ਉਹ ਪਟੀਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਰਸੀ ਪਟੀਸ਼ਨ ਪਾਈ ਹੋਈ ਆ, ਜਿਹਦੇ ਤੇ ਪਹਿਲਾਂ ਵੀ ਉਹਨਾਂ ਨੇ ਇੱਕ ਵੀਹ ਦੇ ਵਿੱਚ ਪਟੀਸ਼ਨ ਪਾਈ ਸੀ ਵੀ ਮੇਰਾ ਜਿਹੜਾ ਇਹਦਾ ਨਿਪਟਾਰਾ ਕੀਤਾ ਜਾਵੇ। ਉਦੋਂ ਫਿਰ ਫਾਈਲ ਹੋ ਗਈ ਸੀ, ਹੁਣ ਦੁਬਾਰਾ ਪਾਈ ਆ ਤੇ ਹੁਣ ਪੰਦਰਾਂ ਅਕਤੂਬਰ ਜਿਹੜੀ ਉਹ ਡੇਟ ਉਹ 'ਚ ਫਿਕਸ ਹੋਈ ਆ। ਦੇਖਦੇ ਆ ਪੰਦਰਾਂ ਅਕਤੂਬਰ ਨੂੰ ਕੀ ਕਰਦੇ ਆ ਫੈਸਲਾ।
ਇਹ ਸਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਮੈਂ ਅਕਸਰ ਹੀ ਇਸ ਡੇਰੇ ਤੇ ਮੱਥਾ ਟੇਕਣ ਵਾਸਤੇ ਆਉਣਾ, ਅੱਜ ਵੀ ਮੈਂ ਮੱਥਾ ਟੇਕਣ ਵਾਸਤੇ ਆਇਆ ਵਾਂ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਅਲੌਕਿਕ ਜਿਹੜਾ ਨਗਰ ਕੀਰਤਨ ਜੋ ਕਿ ਕੱਲ੍ਹ ਛੇ ਤਰੀਕ ਨੂੰ ਸਜਾਇਆ ਜਾਊਗਾ ਤੇ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਪੂਰੀ ਕੋਸ਼ਿਸ਼ ਜਿਹੜੀ ਹੈ ਨਗਰ ਕੀਰਤਨ ਵਿੱਚ ਪਹੁੰਚਣ ਦੀ ਕਰਾਂ। ਤੁਸੀਂ ਵੇਖਦੇ ਰਹੋ Dainik Savera, ਮੈਂ ਅਰਜੁਨ ਜੈਨ Tanda. ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਬਾਬਾ ਗੁਰਦਿਆਲ ਜੀ ਦੇ ਡੇਰੇ ਤੇ, ਜਿੱਥੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਵਿਸ਼ੇਸ਼ ਤੌਰ ਤੇ ਦਰਸ਼ਨਾਂ ਨੂੰ ਇੱਥੇ ਪਹੁੰਚ ਰਹੇ ਨੇ ਤੇ ਆਪਾਂ ਹੁਣ ਹਰਜਿੰਦਰ ਸਿੰਘ ਧਾਮੀ ਸਾਹਿਬ ਨਾਲ ਗੱਲਬਾਤ ਕਰਾਂਗੇ। ਅੱਜ ਇਸ ਡੇਰੇ ਤੇ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ ਤੇ ਉਹਨਾਂ ਦਾ ਇਸ ਸੰਬੰਧ ਵਿੱਚ ਕੀ ਕਹਿਣਾ।
ਇਹ ਸਥਾਨ ਜਿੱਥੇ ਆਪਾਂ ਖੜੇ ਹਾਂ, ਇਹ ਭਗਤੀ ਤੇ ਸ਼ਕਤੀ ਦਾ ਪਵਿੱਤਰ ਸੋਮਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਰਥਾਏ, ਤੇ ਇੱਥੇ ਆ ਕੇ ਮੈਂ ਹਰ ਸਾਲ ਹੀ ਆਉਣਾ ਤੇ ਪਰ ਇੱਕ ਜਿਹੜੀ ਬਸ ਸਭ ਤੋਂ ਵੱਡਾ ਆਪਾਂ ਲੱਖਣ ਪਾਉਂਦੇ ਹਾਂ, ਇਹ ਸਾਲਾਨਾ ਇੱਕ ਜੋੜ ਮੇਲਾ ਲਗਭਗ ਕਾਫੀ ਦਿਨ ਜਿਹੜਾ ਇੱਥੇ ਕਥਾ ਕੀਰਤਨ ਦੇ ਰੂਪ ਦੇ ਵਿੱਚ ਤੇ ਉਹਦੇ ਨਾਲ ਦੀ ਨਾਲ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਉਹ ਵੀ ਸ਼ਮੂਲੀਅਤ ਕਰਦੀਆਂ। ਤੇ ਮੈਂ ਸੰਤ ਬਾਬਾ ਗੁਰਦਿਆਲ ਸਿੰਘ ਜੀ, ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹ ਉਸ ਪਵਿੱਤਰ ਸਿਧਾਂਤ ਤੇ ਵੀ ਪਹਿਰਾ ਦਿੰਦੇ ਆ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਪਹਿਰਾ ਦਿੱਤਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਉਹਨਾਂ ਅਸੂਲਾਂ ਦੇ ਉੱਤੇ ਆਪ ਧਾਰਨੀ ਵੀ ਆ ਤੇ ਬਾਕੀ ਲੁਕਾਈ ਨੂੰ ਵੀ ਇਸ ਸਥਾਨ ਦੇ ਨਾਲ ਨਹੀਂ, ਗੁਰੂ ਦੇ ਨਾਲ ਜੋੜਦੇ ਆ। ਸੋ ਅੰਮ੍ਰਿਤ ਸੰਚਾਰ ਵੀ ਹੁੰਦੇ ਆ ਤੇ ਕਥਾ ਕੀਰਤਨ ਵੀ ਹੁੰਦੀ ਆ, ਮਹਾਨ ਨਗਰ ਕੀਰਤਨ ਵੀ ਹਰ ਸਾਲ ਨਿਕਲਦਾ। ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਇੱਥੇ ਪੂਰੀ ਤੌਰ ਦੇ ਉੱਤੇ ਆ ਜਿਹੜਾ ਆਪਾਂ ਹੁਣ ਹਾਲ ਦੇ ਵਿੱਚ ਖੜੇ ਆ, ਦੀਵਾਨ ਹਾਲ, ਇਹ ਬਹੁਤ ਖੂਬਸੂਰਤ ਜਿਵੇਂ ਵਿਦੇਸ਼ਾਂ ਦੀ ਧਰਤੀ ਤੇ ਬਣੇ ਹੁੰਦੇ ਆ ਐਵੇਂ ਦਾ। ਤੇ ਇੱਕ ਅਕਸਰ ਸਿਆਣੇ ਕਹਿੰਦੇ ਜਿਹੜਾ ਇਨਵਾਇਰਮੈਂਟ ਆ ਉਹ ਮਨੁੱਖ ਨੂੰ ਪ੍ਰਭਾਵਿਤ ਵੀ ਕਰਦਾ ਸਰੀਰਕ ਤੌਰ ਤੇ। ਤੇ ਮੈਂ ਇੱਥੇ ਮਹਿਸੂਸ ਕਰਦਾ ਵੀ ਜਿੰਨੀ ਸ਼ਾਂਤੀ ਦੇ ਨਾਲ ਇਹ ਸਥਾਨ ਬਣਾਏ ਤੇ ਜਿੰਨੀ ਸ਼ਾਂਤੀ ਦੇ ਨਾਲ ਇੱਥੇ ਸਮਾਗਮ ਚੱਲਦੇ ਆ, ਉਹ ਵੀ ਇੱਕ ਵਿਲੱਖਣ ਪੱਖ ਆ। ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਸਥਾਨ ਨੂੰ ਤੇ ਗੁਰੂ ਸਿਧਾਂਤ ਤੇ ਜਿਹੜਾ ਬਾਬਾ ਜੀ ਪਹਿਰਾ ਦਿੰਦੇ ਆ, ਇਹਨਾਂ ਨੂੰ ਸਤਿਗੁਰੂ ਜੀ ਦੇਹ ਅਰੋਗਤਾ ਤੰਦਰੁਸਤੀ ਤੇ ਪੰਥ ਦੇ ਨਾਲ ਹਮੇਸ਼ਾ ਹੀ ਜੁੜੇ ਰਹਿੰਦੇ ਆ ਤੇ ਸਤਿਗੁਰੂ ਜੀ ਇਦਾਂ ਹੀ ਜੋੜ ਕੇ ਰੱਖਣ। ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਾਡੀਆਂ ਸਾਰੀਆਂ ਸਟੇਜਾਂ ਦੇ ਇਹ ਸ਼ਿੰਗਾਰ ਵੀ ਹੁੰਦੇ ਆ। ਜਦੋਂ ਵੀ ਕੋਈ ਵੱਡੇ ਸਮਾਗਮ ਸ਼ਤਾਬਦੀ ਦੇ ਆਉਂਦੇ ਆ, ਉਦੋਂ ਬਾਬਾ ਜੀ ਉਚੇਚੇ ਤੌਰ ਤੇ ਸਾਡੇ ਬੁਲਾਰੇ ਵੀ ਹੁੰਦੇ ਉੱਥੇ। ਤੇ ਮੈਂ ਅੱਜ ਬੇਨਤੀ ਵੀ ਕਰਨ ਆਇਆ, ਆਇਆ ਤਾਂ ਮੈਂ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਆ, ਪਰ ਬਾਬਾ ਜੀ ਨੂੰ ਨਿਮਰਤਾ ਸਹਿਤ ਬੇਨਤੀ ਵੀ ਕੀਤੀ ਆ ਕਿ ਜਿਹੜੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਜਿਹੜੇ ਸਤਿਗੁਰੂ ਜੀ ਦੇ ਸ਼ਹੀਦੀ ਗੁਰਪੁਰਬ ਆ ਰਹੇ, ਉਹਦੇ ਵਿੱਚ ਅਨੰਦਪੁਰ ਸਾਹਿਬ ਸ਼ਮੂਲੀਅਤ ਵੀ ਕਰਨ। ਤਾਂ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ, ਆਹ ਜਿਹੜੇ ਸਮਾਗਮ ਇਸ ਸਾਲ ਬਾਬਾ ਜੀ ਨੇ ਰੱਖੇ ਆ, ਉਹ ਸਾਰੇ ਵੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸੰਬੰਧਿਤ ਰੱਖੇ ਆ। ਤੋ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਦੋ ਦਿਨ ਹਜ਼ੂਰ ਸਾਹਿਬ ਤਖਤ ਸ੍ਰੀ ਹਜ਼ੂਰ ਸਾਹਿਬ ਜਾਣਾ ਆ, ਇਸ ਕਰਕੇ ਮੈਂ ਆਉਣਾ ਤਾਂ ਸੱਤ ਤਰੀਕ ਨੂੰ ਸੀ, ਬਾਬਾ ਜੀ ਨਾਲ ਵਾਅਦਾ ਵੀ ਕੀਤਾ ਸੀ, ਪਰ ਜਿਵੇਂ ਹੋਣ ਕਰਕੇ ਮੈਂ ਬਾਬਾ ਜੀ ਕੋਲ ਵੀ ਖਿਮਾ ਮੰਗੀ ਆ। ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਸਥਾਨ ਸਾਡਾ ਸਿੱਖੀ ਦਾ ਸੋਮਾ ਇਸੇ ਤਰ੍ਹਾਂ ਪ੍ਰਫੁੱਲਤ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਲਵੰਤ ਸਿੰਘ ਬਲਵੰਤ ਸਿੰਘ ਰਾਜੋਆਣਾ ਦੀ ਲੈ ਕੇ ਮਾਮਲੇ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਸੈਂਟਰ ਕੇਂਦਰ ਨੂੰ ਫਟਕਾਰ ਲਈ?
ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ ਕਿਉਂਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਬਰਕਰਾਰ ਆ ਤੇ ਉਹ ਪਟੀਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਰਸੀ ਪਟੀਸ਼ਨ ਪਾਈ ਹੋਈ ਆ, ਜਿਹਦੇ ਤੇ ਪਹਿਲਾਂ ਵੀ ਉਹਨਾਂ ਨੇ ਇੱਕ ਵੀਹ ਦੇ ਵਿੱਚ ਪਟੀਸ਼ਨ ਪਾਈ ਸੀ ਵੀ ਮੇਰਾ ਜਿਹੜਾ ਇਹਦਾ ਨਿਪਟਾਰਾ ਕੀਤਾ ਜਾਵੇ। ਉਦੋਂ ਫਿਰ ਫਾਈਲ ਹੋ ਗਈ ਸੀ, ਹੁਣ ਦੁਬਾਰਾ ਪਾਈ ਆ ਤੇ ਹੁਣ ਪੰਦਰਾਂ ਅਕਤੂਬਰ ਜਿਹੜੀ ਉਹ ਡੇਟ ਉਹ 'ਚ ਫਿਕਸ ਹੋਈ ਆ। ਦੇਖਦੇ ਆ ਪੰਦਰਾਂ ਅਕਤੂਬਰ ਨੂੰ ਕੀ ਕਰਦੇ ਆ ਫੈਸਲਾ।
ਇਹ ਸਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ, ਜਿਨ੍ਹਾਂ ਨੇ ਕਿਹਾ ਕਿ ਮੈਂ ਅਕਸਰ ਹੀ ਇਸ ਡੇਰੇ ਤੇ ਮੱਥਾ ਟੇਕਣ ਵਾਸਤੇ ਆਨਾ, ਅੱਜ ਵੀ ਮੈਂ ਮੱਥਾ ਟੇਕਣ ਵਾਸਤੇ ਆਇਆ ਵਾਂ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਅਹ, ਅਲੌਕਿਕ ਜਿਹੜਾ ਨਗਰ ਕੀਰਤਨ ਜੋ ਕਿ ਕੱਲ ਛੇ ਤਰੀਕ ਨੂੰ ਅਹ, ਸਜਾਇਆ ਜਾਊਗਾ ਤੇ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਪੂਰੀ ਅਹ, ਕੋਸ਼ਿਸ਼ ਜਿਹੜੀ ਹੈ ਨਗਰ ਕੀਰਤਨ ਵਿੱਚ ਪਹੁੰਚਣ ਦੀ ਕਰਾਂ। ਤੁਸੀਂ ਵੇਖਦੇ ਰਹੋ Dainik Savera, ਮੈਂ ਅਰਜੁਨ ਜੈਨ, Tanda.